ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਸ਼ਬਦ ਦੇ ਅਰਥ ਕਰਾਂਗੇ। ਸਿਰ ਰਾਗ ਮਹੱਲਾ ਤੀਜਾ। ਮਨਮੁਖ ਮੋਹ ਵਿਆਪਿਆ, ਬੈਰਾਗ ਉਦਾਸੀ ਨਾ ਹੋਏ। ਸ਼ਬਦ ਨ ਚੀਨੇ ਸਦਾ ਦੁਖ, ਹਰ ਦਰਗਹਿ ਪਤ ਖੋਏ। ਹਉਮੈ ਗੁਰਮੁਖ ਖੋਈਐ, ਨਾਮ ਰਤੇ ਸੁਖ ਹੋਏ। ਮੇਰੇ ਮਨ ਐਨਸ ਪੂਰ ਰਹੀ ਨਿਤ asa, ਸਤਿਗੁਰ ਸੇਵ ਮੋਹ ਪਰਜਲੇ, ਕਾਰੀ ਮੈਂ ਉਦਾਸਾ ਰਹਾਉ। ਗੁਰਮੁਖ ਕਰਮ ਕਮਾਵੇ ਵਿਗਸੇ, ਹਰ ਬੈਰਾਗ ਆਨੰਦ। ਅਹਨਸ ਭਗਤ ਕਰੇ ਦਿਨ ਰਾਤੀ, ਹਉਮੈ ਮਾਰਨ ਚੰਦ। ਵਡੇ ਭਾਗ ਸਤ ਸੰਗਤ ਪਾਈ, ਹਰ ਪਾਇਆ ਸਹਿਜ ਆਨੰਦ। ਸੋ ਸਾਧੂ ਬੈਰਾਗੀ ਸੋਈ, ਹਿਰਦੇ ਨਾਮ ਵਸਾਏ। ਅੰਤਰ ਲਾਗ ਨ ਤਾਮਸੂ ਮੂਲੇ, ਵਿੱਚੋਂ ਆਪ ਗਵਾਏ। ਨਾਮ ਨਿਧਾਨ ਸਤਿਗੁਰ ਦਿਵਹਾਲਿਆ, ਹਰ ਰਸ ਪੀਏ ਅਗਾਏ। ਜਿਨ ਕੀਨੇ ਪਾਇਆ ਸਤ ਸੰਗਤੀ, ਪੂਰੇ ਪਾਏ ਭਾਗ ਬਿਰਾਗ। ਮਨਮੁਖ ਫਿਰ ਨਾ ਜਾਣੈ, ਸਤਿਗੁਰ ਹਉਮੈ ਅੰਦਰ ਲਾਗ। ਨਾਨਕ ਸ਼ਬਦ ਰਤੇ ਹਰ ਨਾਮ ਰੰਗਾਏ, ਬਿਨ ਪੈ ਕੇ ਹੀ ਲਾਗ। ਮਨਮੁਖ ਫਿਰ ਨਾ ਜਾਣੈ, ਸਤਿਗੁਰ ਹਉਮੈ ਅੰਦਰ ਲਾਗ। ਨਾਨਕ ਸ਼ਬਦ ਰਤੇ ਹਰ ਨਾਮ ਰੰਗਾਏ, ਬਿਨ ਪੈ ਕੇ ਹੀ ਲਾਗ। ਗੁਰੂ ਜੀ ਕਹਿੰਦੇ ਹਨ ਕਿ ਜੋ ਮਨਮੁਖ ਵਿਅਕਤੀ ਮਾਇਆ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ, ਉਸ ਦੇ ਮਨ ਵਿੱਚ ਵਿਰਾਗ ਦੀ ਭਾਵਨਾ ਪੈਦਾ ਨਹੀਂ ਹੁੰਦੀ ਅਤੇ ਨਾ ਹੀ ਉਸਨੂੰ ਸੰਸਾਰਿਕਤਾ ਪ੍ਰਤੀ ਉਪਰਾਮਤਾ ਹੁੰਦੀ ਹੈ। ਉਹ ਸ਼ਬਦ ਦੀ ਪਹਿਚਾਣ ਨਹੀਂ ਕਰਦਾ, ਇਸ ਲਈ ਸਦਾ ਦੁੱਖ ਵਿੱਚ ਗ੍ਰਸਤ ਰਹਿੰਦਾ ਹੈ ਅਤੇ ਪਰਮਾਤਮਾ ਦੀ ਦਰਗਾਹ ਵਿੱਚ ਆਪਣੀ ਇੱਜ਼ਤ ਗਵਾ ਲੈਂਦਾ ਹੈ। ਗੁਰੂ ਦੇ ਉਪਦੇਸ਼ ਦੁਆਰਾ ਹਉਮੈ ਨਸ਼ਟ ਹੋ ਜਾਂਦੀ ਹੈ, ਨਾਮ ਦਾ ਰੰਗ ਉਸ ਉੱਤੇ ਚੜ੍ਹ ਜਾਂਦਾ ਹੈ ਅਤੇ ਹਰ ਪ੍ਰਕਾਰ ਦਾ ਸੁੱਖ ਪ੍ਰਾਪਤ ਹੋ ਜਾਂਦਾ ਹੈ। ਹੇ ਮੇਰੇ ਮਨ, ਤੇਰਾ ਅੰਦਰ ਨਿਤ ਦਿਨ ਰਾਤ ਇੱਛਾਵਾਂ ਨਾਲ ਭਰਿਆ ਰਹਿੰਦਾ ਹੈ, ਇਸ ਲਈ ਤੂੰ ਸਤਿਗੁਰ ਦੀ ਸੇਵਾ ਕਰ, ਉਸ ਨਾਲ ਤੇਰਾ ਮੋਹ ਸੜ ਜਾਏਗਾ ਅਤੇ ਤੂੰ ਆਪਣੇ ਘਰ ਵਿੱਚ ਰਹਿੰਦਾ ਹੋਇਆ ਉਪਰਾਮ ਹੋ ਜਾਏਗਾ। ਭਾਵ ਗ੍ਰਹਿਸਥ ਵਿੱਚ ਹੀ ਵਿਰਾਗ ਦੀ ਸਥਿਤੀ ਪ੍ਰਾਪਤ ਹੋ ਜਾਏਗੀ।
ਗੁਰੂ ਦੀ ਸਿੱਖਿਆ ਦੁਆਰਾ ਮਨੁੱਖ ਕਰਮ ਕਰਦਾ ਹੈ ਅਤੇ ਆਤਮਿਕ ਤੌਰ 'ਤੇ ਖਿੜਿਆ ਰਹਿੰਦਾ ਹੈ। ਫਿਰ ਉਹ ਮਨੁੱਖ ਸੰਸਾਰਿਕਤਾ ਪ੍ਰਤੀ ਵਿਰਾਗ ਦੀ ਭਾਵਨਾ ਵਿਕਸਿਤ ਕਰਕੇ ਹਰ ਪ੍ਰਭੂ ਵਿੱਚ ਲੀਨਤਾ ਦੁਆਰਾ ਪਰਮਾਨੰਦ ਦੀ ਪ੍ਰਾਪਤੀ ਕਰਦਾ ਹੈ। ਉਹ ਹਰ ਵੇਲੇ ਦਿਨ ਰਾਤ ਭਗਤੀ ਕਰਦਾ ਹੈ ਅਤੇ ਆਪਣੇ ਅੰਦਰੋਂ ਹਉਮੈ ਨੂੰ ਮਾਰ ਕੇ ਨਿਸ਼ਚਿਤ ਹੋ ਜਾਂਦਾ ਹੈ। ਅਜਿਹਾ ਮਨੁੱਖ ਆਪਣੇ ਚੰਗੇ ਭਾਗਾਂ ਕਰਕੇ ਸਤਸੰਗ ਦੀ ਪ੍ਰਾਪਤੀ ਕਰਦਾ ਹੈ ਅਤੇ ਸਹਿਜ ਸੁਭਾਅ ਆਨੰਦ ਸਰੂਪੀ ਹਰ ਦੀ ਸ਼ਰਨ ਗ੍ਰਹਿਣ ਕਰ ਲੈਂਦਾ ਹੈ। ਉਹੀ ਸਾਧੂ ਅਤੇ ਉਹੀ ਵੈਰਾਗੀ ਸਮਝਣਾ ਚਾਹੀਦਾ ਹੈ ਜੋ ਆਪਣੇ ਹਿਰਦੇ ਵਿੱਚ ਨਾਮ ਨੂੰ ਵਸਾ ਲੈਂਦਾ ਹੈ। ਉਸ ਦੇ ਅੰਦਰ ਵਿਕਾਰਾਂ ਦੀ ਕਾਲਖ ਕਦੀ ਵੀ ਨਹੀਂ ਲੱਗਦੀ ਅਤੇ ਮਨ ਵਿੱਚੋਂ ਆਪਣੇਪਨ ਦੀ ਭਾਵਨਾ ਖਤਮ ਹੋ ਜਾਂਦੀ ਹੈ। ਉਸ ਦੀ ਅੰਤਰ ਆਤਮਾ ਨੂੰ ਸਤਿਗੁਰ ਦੇ ਨਾਮ ਰੂਪ ਖਜ਼ਾਨਾ ਮਿਲਦਾ ਹੈ ਅਤੇ ਹਰ ਨਾਮ ਰੂਪ ਰਸ ਨੂੰ ਰੱਜ ਕੇ ਪੀਂਦਾ ਹੈ। ਜਿਸ ਕਿਸ ਨੇ ਵੀ ਪ੍ਰਭੂ ਦੀ ਪ੍ਰਾਪਤੀ ਕੀਤੀ ਹੈ, ਉਸ ਨੇ ਆਪਣੇ ਗੁਰੂ ਦੀ ਸਿੱਖ ਦੁਆਰਾ ਚੰਗੇ ਭਾਗਾਂ ਕਰਕੇ ਵਿਰਾਗ ਦੀ ਭਾਵਨਾ ਗੁਰਦੁਆਰਾ ਹੀ ਪ੍ਰਾਪਤ ਕੀਤੀ ਹੈ। ਮਨਮੁਖ ਵਿਅਕਤੀ ਭਟਕਦੇ ਰਹਿੰਦੇ ਹਨ ਕਿਉਂਕਿ ਉਹਨਾਂ ਦੇ ਅੰਦਰ ਹਉਮੈ ਵਸੀ ਹੋਈ ਹੈ ਅਤੇ ਸਤਿਗੁਰੂ ਨੂੰ ਨਹੀਂ ਪਛਾਣਦੇ। ਗੁਰੂ ਜੀ ਕਹਿੰਦੇ ਹਨ, ਜੋ ਗੁਰੂ ਸ਼ਬਦ ਦੇ ਰੰਗ ਵਿੱਚ ਰੰਗੇ ਜਾਂਦੇ ਹਨ, ਉਹ ਮਾਨੋ ਹਰ ਪ੍ਰੇਮ ਵਿੱਚ ਮਗਨ ਹੋ ਜਾਂਦੇ ਹਨ। ਗੁਰੂ ਜੀ ਕਹਿੰਦੇ ਹਨ ਕਿ ਪਰਮਾਤਮਾ ਦੇ ਭੈ ਤੋਂ ਬਿਨਾਂ ਕਿਵੇਂ ਅਧਿਆਤਮਕਾ ਦੀ ਲਗਨ ਲੱਗ ਸਕਦੀ ਹੈ। ਗੁਰੂ ਜੀ ਸਮਝਾ ਰਹੇ ਹਨ ਕਿ ਮਨੁੱਖ ਦੀ ਮਨਮੁਖਤਾ ਦੇ ਕਾਰਨ ਉਸ ਦੇ ਅੰਦਰ ਮੋਹ ਵਿਆਪਦਾ ਹੈ ਅਤੇ ਮੋਹ ਕਰਕੇ ਉਸ ਦੇ ਅੰਦਰ ਵੈਰਾਗ ਪੈਦਾ ਨਹੀਂ ਹੁੰਦਾ, ਜਿਸ ਕਰਕੇ ਉਹ ਗੁਰੂ ਦੇ ਸ਼ਬਦ ਦੀ ਸਿੱਖਿਆ ਨਹੀਂ ਲੈਂਦਾ ਅਤੇ ਸਦਾ ਦੁਖੀ ਰਹਿੰਦਾ ਹੈ ਅਤੇ ਆਪਣੀ ਪੱਤ ਗਵਾ ਬੈਠਦਾ ਹੈ। ਅਰਥਾਤ ਮਨਮੁਖ ਦਾ ਜੀਵਨ ਅਸਫਲ ਹੈ। ਮਨਮੁਖ ਦੇ ਉਲਟ ਜੋ ਗੁਰਮੁਖ ਹੈ, ਉਹ ਆਪਣੇ ਆਪ ਨੂੰ ਗੁਰੂ ਦੀ ਸਿੱਖਿਆ ਵਿੱਚ ਰੰਗ ਲੈਂਦਾ ਹੈ। ਗੁਰੂ ਜੀ ਆਖਦੇ ਹਨ, ਕਿ ਮੇਰੇ ਮਨ ਐਨਸ ਪੂਰਈ ਨਿਤ ਆਸਾ, ਸਤਿਗੁਰ ਸੇਵ ਮੋਹ ਪਰਜਲੇ ਘਾਰੀ ਮੇ ਉਦਾਸਾ। ਭਾਵ ਗੁਰੂ ਜੀ ਮਨਮੁਖ ਨੂੰ ਸਮਝਾ ਰਹੇ ਹਨ ਕਿ ਮਨ ਦੇ ਅੰਦਰੋਂ ਜੋ ਦਿਨ ਰਾਤ ਆਸ ਅੰਦੇਸਾ ਚੱਲ ਰਿਹਾ ਹੈ, ਜੋ ਕਿ ਦੁੱਖ ਦਾ ਕਾਰਨ ਹੈ ਅਤੇ ਉਹ ਮੋਹ ਨਾਲ ਜੁੜਿਆ ਹੋਇਆ ਹੈ, ਜੋ ਕਿ ਮਨ ਦੀ ਸੁਭਾਵਕ ਸਹਿਜ ਅਵਸਥਾ ਨੂੰ ਵਿਗਾੜਦਾ ਹੈ। ਇਸ ਲਈ ਸਤਿਗੁਰ ਦੀ ਸੇਵਾ ਕੀਤਿਆਂ ਹੀ ਮਨ ਵਿੱਚ ਵਿਰਾਗ ਪੈਦਾ ਹੁੰਦਾ ਹੈ, ਜਿਸ ਕਰਕੇ ਮੋਹ ਟੁੱਟਦਾ ਹੈ ਅਤੇ ਮਨ ਆਪਣੇ ਨਿਜ ਘਰ ਵਿੱਚ ਯਾਨੀ ਕਿ ਸਹਿਜ ਵਿੱਚ ਆ ਜਾਂਦਾ ਹੈ ਅਤੇ ਉੱਥੇ ਸਦੀਵੀ ਆਨੰਦ ਵਿੱਚ ਰਹਿੰਦਾ ਹੈ। ਐਸੇ ਮਨ ਦੀ ਅਵਸਥਾ ਵੱਡੇ ਭਾਗਾਂ ਵਾਲਿਆਂ ਨੂੰ ਸਤਸੰਗਤ ਰਾਹੀਂ ਪ੍ਰਾਪਤ ਹੁੰਦੀ ਹੈ। ਸੋ ਗੁਰੂ ਜੀ ਆਖਦੇ ਹਨ ਕਿ ਐਸਾ ਹੀ ਮਨੁੱਖ ਸਾਧੂ ਅਤੇ ਬਿਰਾਗੀ ਹੈ ਜਿਸ ਨੇ ਆਪਣੇ ਮਨ ਨੂੰ ਸਾਧ ਲਿਆ ਹੈ। ਇਸ ਪ੍ਰਕਾਰ ਗੁਰਮੁਖ ਜੀਵਨ ਦੀ ਬਾਜੀ ਜਿੱਤ ਲੈਂਦੇ ਹਨ ਅਤੇ ਮਨਮੁਖ ਆਪਣੀ ਹਉਮੈ ਵਿੱਚ ਫਸੇ ਰਹਿਣ ਕਰਕੇ ਬਾਜੀ ਹਾਰ ਜਾਂਦੇ ਹਨ। ਇਸ ਸ਼ਬਦ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਜੀਵਨ ਨੂੰ ਦੋ ਦਿਨਾਂ ਦਾ ਖੇਡ ਸਮਝਦਿਆਂ ਹੋਇਆਂ ਇਸ ਦੇ ਨਾਲ ਮੋਹਿਤ ਨਹੀਂ ਹੋਣਾ ਚਾਹੀਦਾ। ਗੁਰੂ ਸ਼ਬਦ ਨੂੰ ਪਛਾਣੇ ਬਿਨਾਂ ਵੈਰਾਗ ਦੀ ਭਾਵਨਾ ਪੈਦਾ ਨਹੀਂ ਹੋ ਸਕਦੀ। ਨਾਮ ਸਿਮਰਨ ਨਾਲ ਅਧਿਆਤਮਕ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।